ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਤਾਂ ਹਾਂਜੀ, ਬਸ ਥੋੜ੍ਹਾ ਜਿਹਾ ਬਿਜ਼ੀ ਹੋਣ ਦੇ ਕਾਰਨ ਆਪਣੀਆਂ ਵੀਡੀਓ ਲੇਟ ਆਉਂਦੀਆਂ ਨੇ ਤੇ ਹਾਂਜੀ, ਜਲਦੀ ਤੋਂ ਜਲਦੀ ਪਹਿਲਾਂ ਸਬਸਕ੍ਰਾਈਬ ਕਰ ਦਿਓ ਜੀ ਤੇ ਆਪਣੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਹਨਾ? ਕਿਉਂਕਿ ਆਪਣੇ ਕੋਲ ਇਸ ਵਕਤ ਹੁਣ ਬਹੁਤ ਜ਼ਿਆਦਾ ਡਾਟੇ ਇਕੱਠੇ ਹੋ ਚੁੱਕੇ ਆ ਜੀ। ਕਮ ਸੇ ਕਮ ਅੱਜ ਜਿਹੜੇ ਡਾਟੇ ਆਏ ਹੋਏ ਆ ਜੀ ਆਪਣੇ ਕੋਲੇ, 15 ਕੁੜੀਆਂ ਦੇ ਡਾਟੇ ਆਏ ਹੋਏ ਆ ਜੀ, ਜਿਹੜੇ ਕਿ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਮਿਕਸ ਹੀ ਹੈ ਜੀ ਸਾਰੇ, ਹਨਾ? ਜਿੱਦਾਂ ਜੱਟ ਸਿੱਖ ਪਰਿਵਾਰ ਦੀਆਂ ਕੁੜੀਆਂ ਹੋ ਗਈਆਂ ਤੇ ਖੱਤਰੀ ਕਾਸਟ ਦੀਆਂ ਕੁੜੀਆਂ ਹੋ ਗਈਆਂ ਜੀ, ਹਨਾ? ਨਾਲ ਲਗਾ ਲਓ ਕਿ ਜਿੱਦਾਂ ਪ੍ਰਜਾਪਤੀ ਘੁਮਿਆਰ ਜਿਨ੍ਹਾਂ ਨੂੰ ਕਹਿ ਦਿੰਦੇ ਆ, ਉਹਨਾਂ ਦੀਆਂ ਕੁੜੀਆਂ ਹੋ ਗਈਆਂ ਜੀ, ਹਨਾ? ਤੇ ਬਾਕੀ ਹੋ ਗਏ ਜੀ ਐਸਸੀ ਕਾਸਟ ਦੀਆਂ ਕੁੜੀਆਂ ਹੋ ਗਈਆਂ, ਜਿੱਦਾਂ ਕਿ ਮਜ਼੍ਹਬੀ ਸਿੱਖ ਪਰਿਵਾਰ ਦੀਆਂ ਕੁੜੀਆਂ ਹੋ ਗਈਆਂ, ਹਨਾ? ਮਤਲਬ ਕਿ ਬਹੁਤ ਡਾਟੇ ਇਕੱਠੇ ਹੋ ਚੁੱਕੇ ਆ ਜੀ, ਹਨਾ? ਤੇ ਇਹਨਾਂ ਦੇ ਵਿੱਚੋਂ ਆਪਾਂ ਕੁਛ ਕੁ ਡਾਟੇ ਤੁਹਾਨੂੰ ਬੋਲ ਦਿੰਦੇ ਆ ਤਾਂ ਕਿ ਤੁਹਾਨੂੰ ਪਤਾ ਚੱਲ ਸਕੇ ਵੀ ਕਿੱਦਾਂ ਦੇ ਡਾਟੇ ਆਏ ਹੋਏ ਆ ਜੀ, ਹਨਾ? ਕੁਛ ਡਾਟੇ ਤੁਹਾਨੂੰ ਬੋਲ ਦਿੰਦੇ ਆ, ਕੁਛ ਤੁਸੀਂ ਜਿਨ੍ਹਾਂ ਨੇ ਵੀ ਆਪਣੇ ਨਾਲ ਕੰਟੈਕਟ ਕਰਨਾ ਹੈ ਜੀ, ਹਨਾ? ਤੁਸੀਂ ਮੇਰੇ ਨਾਲ ਜਦੋਂ ਵੀ ਕੰਟੈਕਟ ਕਰਦੇ ਹੋ ਜੀ, ਬਹੁਤ ਮੈਨੂੰ WhatsApp 'ਤੇ ਇੰਨੀਆਂ ਕੁ ਜ਼ਿਆਦਾ ਸਾਰਾ ਦਿਨ ਕਾਲ ਆਉਂਦੀਆਂ ਵਾ, ਸਾਰਾ ਦਿਨ ਇੰਨੀਆਂ ਕਾਲ ਆਉਂਦੀਆਂ ਨੇ, ਮਤਲਬ ਕਿ ਸਮਝ ਨਹੀਂ ਆਉਂਦੀ ਹੁੰਦੀ ਕਿ ਸਭ ਦੀ ਕਾਲ ਕਿੱਦਾਂ ਚੱਕੀਏ, ਹੈ ਨਾ? ਤੇ ਕੁਛ ਕੁ ਤਾਂ ਕਮੈਂਟ ਵੀ ਆ ਜਾਂਦੇ ਆ ਕਿ ਮੈਂ ਕਾਲ ਨਹੀਂ ਅਟੈਂਡ ਕਰਦੀ ਗੀ। ਤੇ ਪਲੀਜ਼ ਸੌਰੀ ਜੀ, ਹੈ ਨਾ, ਜਿਨ੍ਹਾਂ ਦੀਆਂ ਕਾਲ ਨਹੀਂ ਅਟੈਂਡ ਹੁੰਦੀਆਂ। ਤੁਹਾਨੂੰ ਵੀ ਪਤਾ ਕਿ ਸਾਰਾ ਦਿਨ ਬੰਦਾ ਇੰਨੀਆਂ ਕਾਲ ਨਹੀਂ ਅਟੈਂਡ ਕਰ ਸਕਦਾ। ਅੱਜ ਮੈਂ ਕਮ ਸੇ ਕਮ 100 ਦੇ ਵਿੱਚੋਂ ਸਿਰਫ ਤੇ ਸਿਰਫ 20 ਕਾਲ ਅਟੈਂਡ ਕੀਤੀਆਂ ਨੇ ਤੇ ਉਹਨਾਂ ਨਾਲ ਮੇਰੀ ਗੱਲਬਾਤ ਵੀ ਹੋਈ ਹੈ ਜੀ, ਹਨਾ? ਤੇ ਮੈਂ ਤੁਹਾਡੇ ਤੋਂ ਦਿਲੋਂ ਸੌਰੀ ਮੰਗਦੀ ਹਾਂ ਜੀ, ਜਿਨ੍ਹਾਂ ਦੀ ਕਾਲ ਮੇਰੇ ਤੋਂ ਨਹੀਂ ਅਟੈਂਡ ਹੁੰਦੀਆਂ ਜੀ, ਹਨਾ? ਤੇ ਬਾਕੀ ਜੀ ਇਹ ਕਹਿ ਦਿੰਦੇ ਆ ਕਿ ਮੈਡਮ, ਤੁਹਾਡਾ WhatsApp number ਇਹੀ ਹੈ ਜੀ, ਹਨਾ? ਤੇ ਕਮੈਂਟ ਦੇ ਵਿੱਚ ਵੀ ਪੁੱਛਦੇ ਹੁੰਦੇ ਆ ਜੀ। ਹਾਂਜੀ, ਮੇਰਾ ਜਿਹੜਾ WhatsApp number ਹੈਗਾ ਜੀ 7719435211, 7719435211 ਮੇਰਾ WhatsApp number ਹੈ ਜੀ। ਤੇ ਹਾਂਜੀ, ਜਿਨ੍ਹਾਂ ਨੇ ਵੀ ਮੇਰੇ ਨਾਲ WhatsApp 'ਤੇ ਗੱਲ ਕਰਨੀ ਹੁੰਦੀ ਆ, ਇਸ ਕਰਕੇ ਮੈਂ ਬੋਲ ਕੇ ਕਹਿਤਾ, ਕਿਉਂਕਿ ਜਦੋਂ ਆਪਾਂ ਕਮੈਂਟ ਦੇ ਵਿੱਚ ਵੀ, ਹਨਾ, ਤੁਹਾਨੂੰ ਆਪਣਾ ਨੰਬਰ ਦੱਸਾਂਗੇ ਤਾਂ ਉਹ ਨੰਬਰ ਬਿਲਕੁਲ ਹਾਈਡ ਕਰ ਦਿੰਦੇ ਆ ਜੀ, ਹਾਈਲਾਈਟ ਕਰ ਦਿੰਦੇ ਆ YouTube ਵਾਲੇ, ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਜੀ, ਹਨਾ? ਸੋ ਮੈਂ ਤੁਹਾਨੂੰ ਦੱਸ ਦਿੰਦੀ ਹਾਂ, 7719435211 ਜੀ, ਹਨਾ? ਕਿਉਂਕਿ ਚਲੋ ਕਈਆਂ ਨੂੰ ਨਹੀਂ ਹੁੰਦਾ ਕਿ ਇੰਗਲਿਸ਼ ਦੇ ਵਰਡ ਨਹੀਂ ਸਮਝ ਆਉਂਦੇਗੇ ਤੇ ਆਪਾਂ ਪੰਜਾਬੀ 'ਚ ਹੀ ਬੋਲਤਾ ਜੀ, ਹਨਾ? ਠੀਕ ਹੈ ਜੀ, ਆਪਾਂ ਸਿੱਧੇ ਸਾਦੇ ਜਿਹੇ ਬੰਦੇ ਹਾਂ ਜੀ, ਇੱਦਾਂ ਦਾ ਕੋਈ ਐਟੀਟਿਊਡ ਵਾਲਾ ਕੋਈ ਆਪਣੇ 'ਚ ਇਹ ਨਹੀਂ ਹੈਗਾ, ਹਨਾ ਜੀ? ਤੇ ਸਾਰਿਆਂ ਨੂੰ ਹੀ ਸਮਝੀਦਾ ਹੈ ਆਪਾਂ, ਕਿਉਂਕਿ ਬਹੁਤ ਇੱਦਾਂ ਦੇ ਹੁੰਦੇ ਆ ਪਰਿਵਾਰ। ਤੇ ਆਪਣੇ ਕੋਲੇ ਆਏ ਆ ਜੀ ਚਾਰ ਗਰੀਬ ਕੁੜੀਆਂ ਦੇ ਰਿਸ਼ਤੇ ਵੀ ਆਏ ਹੋਏ ਆ ਜੀ, ਹਨਾ? ਬਹੁਤ ਇੱਦਾਂ ਦੇ ਹੁੰਦੇ ਆ ਕਿ ਮੈਡਮ, ਸਾਨੂੰ ਗਰੀਬ ਘਰ ਦੀ ਕੁੜੀ ਦਾ ਹੀ ਰਿਸ਼ਤਾ ਦੱਸ ਦਿਓ, ਚਲੋ ਅਸੀਂ ਆਪਣਾ ਖਰਚਾ ਕਰ ਲਾਂਗੇ ਜੀ। ਬਿਲਕੁਲ ਇਹ ਜ਼ਰੂਰ ਹੈਗਾ ਕਿ ਤੁਹਾਨੂੰ ਖਰਚਾ ਵਾਕਈ ਹੀ ਆਪਣਾ ਕਰਨਾ ਪੈਣਾ ਹੈ ਜੀ, ਬਟ ਇਹ ਹੈ ਕਿ ਉਹ ਗਰੀਬ ਘਰ ਦੀਆਂ ਕੁੜੀਆਂ ਜਿਹੜੀਆਂ ਹੈਗੀਆਂ, ਉਹ ਖਰਚਾ ਨਹੀਂ ਕਰ ਸਕਦੇ ਜੀ, ਹਨਾ? ਸੋ ਅੱਜ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਗਰੀਬ ਘਰ ਦੀਆਂ ਕੁੜੀਆਂ ਦੇ ਹੀ ਡਾਟੇ ਦੱਸ ਦਿੰਦੀ ਹਾਂ ਜੀ।
ਸੋ ਉਹ ਹੈਗੀ ਹੈ ਜੀ ਐਸਸੀ ਕਾਸਟ। ਆਪਾਂ ਜੱਟ ਸਿੱਖ ਪਰਿਵਾਰ ਦੇ ਡਾਟੇ ਵੀ ਬੋਲਾਂਗੇ ਜੀ ਉਸ ਤੋਂ ਬਾਅਦ। ਇਹ ਹੈ ਕਿ ਜਦੋਂ ਆਪਾਂ ਜੱਟ ਸਿੱਖ ਪਰਿਵਾਰ ਦੇ ਡਾਟੇ ਬੋਲ ਦਿੰਦੇ ਆ, ਕੋਈ ਐਸਸੀ ਕਾਸਟ ਦਾ ਵਿਚਾਰਿਆਂ ਦਾ ਕਿਸੇ ਦਾ ਰਿਸਪੌਂਸ ਹੀ ਨਹੀਂ ਆਉਂਦਾ ਹੈਗਾ ਗਾ, ਹਨਾ। ਤੇ ਕੁੜੀ ਹੈਗੀ ਆ ਜੀ, ਉਹ 2002 ਦਾ ਡੇਟ ਆਫ ਬਰਥ ਹੈ ਜੀ। ਕਾਸਟ ਹੈਗੀ ਆ ਜੀ ਮਜ਼੍ਹਬੀ ਸਿੱਖ ਪਰਿਵਾਰ। ਤੇ ਉਹਨਾਂ ਦੀ ਜੀ ਛੱਤ ਡਿੱਗ ਗਈ ਸੀਗੀ ਤੇ ਮਤਲਬ ਕਿ ਉਹਦੇ ਜਿਹੜੇ ਬ੍ਰਦਰ ਸੀਗੇ, ਉਹਨਾਂ ਦੀ ਡੈਥ ਹੋ ਗਈ ਸੀਗੀ ਛੱਤ ਦੇ ਥੱਲੇ ਆਉਣ ਦੇ ਕਾਰਨ ਜੀ, ਠੀਕ ਹੈ। ਤੇ ਜਿਹੜੇ ਫਾਦਰ ਹੈ ਜੀ, ਹਨਾ, ਉਹ ਹੁਣ ਇਸ ਵਕਤ ਧਰਮਸ਼ਾਲਾ ਦੇ ਵਿੱਚ ਰਹਿੰਦੇ ਆ। ਧਰਮਸ਼ਾਲਾ ਪਿੰਡਾਂ 'ਚ ਜਿੱਦਾਂ ਕਿ ਆਪਾਂ ਕਹਿ ਦਿੰਦੇ ਹਾਂ, ਹਨਾ, ਧਰਮਸ਼ਾਲਾ ਬਣੀਆਂ ਹੁੰਦੀਆਂ ਨੇ। ਸੋ ਉਹਨਾਂ ਦੀ ਆਪਾਂ ਵੀ ਮਦਦ ਹੀ ਕਰਨੀ ਆ ਜੀ। ਮੈਨੂੰ ਉਹਨਾਂ ਤੋਂ ਕਿਸੇ ਲੈਣ ਦਾ ਜਾਂ ਦੇਣ ਦਾ ਲਾਲਚ ਨਹੀਂ ਹੈਗਾ ਜੀ, ਹਨਾ। ਦੇਖੋ, ਜੇ ਮੈਂ ਇਹੋ ਜਿਹੇ ਪਰਿਵਾਰ ਦੀ ਮੈਰਿਜ ਕਰਵਾਵਾਂਗੀ ਤਾਂ ਵਾਹਿਗੁਰੂ ਪਤਾ ਨਹੀਂ ਮੈਨੂੰ ਕਿੰਨਾ ਕੁ ਦੇਗਾ। ਮੇਰੀ ਸੋਚ ਇਹ ਆ, ਹਨਾ, ਮੈਨੂੰ ਉਹਨਾਂ ਤੋਂ 1 ਰੁਪਏ ਦੀ ਵੀ ਆਸ ਨਹੀਂ ਹੈਗੀ ਤੇ ਨਾ ਹੀ ਮੈਂ ਲੈਣਾ ਹੈਗਾ ਜੀ, ਹਨਾ, ਉਹਨਾਂ ਤੋਂ ਕੁਝ ਵੀ। ਬਸ ਇਹ ਆ ਕਿ ਜਿਨ੍ਹਾਂ ਨੇ ਵੀ ਉਸ ਕੁੜੀ ਦਾ ਹੱਥ ਫੜਨਾ, ਕੁੜੀ ਸੋਹਣੀ ਹੈ ਜੀ, ਸਮਾਰਟ ਹੈ, ਹਨਾ, ਜਿਸ ਨੇ ਵੀ ਉਸ ਕੁੜੀ ਦਾ ਹੱਥ ਫੜਨਾ ਹੈ ਜੀ, ਹਨਾ, ਉਹਨਾਂ ਨੂੰ ਆਪਣਾ ਹੀ ਖਰਚਾ ਕਰਨਾ ਪੈਣਾ ਵਾ, ਕਿਉਂਕਿ ਉਹ ਆਪਣਾ ਕੁਝ ਵੀ ਨਹੀਂ ਕਰ ਸਕਦੇ ਹੈਗੇ ਖਰਚਾ ਮੈਰਿਜ ਦਾ। ਤੇ ਫਾਦਰ ਨੂੰ ਅਧਰੰਗ ਹੋ ਗਿਆ ਸੀ ਜੀ ਇਸ ਵਕਤ, ਉਹ ਵੀ ਵਿਚਾਰੇ ਮੰਜੇ ਤੇ ਪਏ ਆ ਤੇ ਮਾਵਾਂ ਧੀਆਂ ਨੇ ਜੀ, ਹਨਾ, ਜਿਹੜੀਆਂ ਕਿ ਕੰਮ ਕਰਕੇ ਗੁਜ਼ਾਰਾ ਕਰਦੀਆਂ ਨੇ। ਕੁੜੀ ਦਾ ਰੰਗ ਪੂਰਾ ਫੇਅਰ ਹੈ ਜੀ ਤੇ ਕੁੜੀ ਸੋਹਣੀ ਹੈ ਜੀ, ਸਮਾਰਟ ਹੈ, ਕੁੜੀ ਪਲੱਸ ਕੀਤੀ ਹੋਈ ਹੈ, ਹਨਾ। ਤੇ ਬਸ ਇੱਕ ਕਿਸਮਤ ਉਹਨਾਂ ਦੀ ਇੱਦਾਂ ਦੀ ਹੈ ਕਿ ਉਹ ਕਹਿੰਦੇ ਕਿ ਸਾਨੂੰ ਬਸ ਇਹ ਹੈ ਕਿ ਕੁੜੀ ਦੇ ਨਾਲ ਮੈਚ ਕਰਦਾ ਮੁੰਡਾ ਹੋਵੇ। ਤੁਹਾਨੂੰ ਵੀ ਪਤਾ ਹੈ ਕਿ ਕੁੜੀ ਦੇ ਨਾਲ ਮੈਚ ਕਰਦਾ ਹੀ ਮੁੰਡਾ ਹੋਣਾ ਚਾਹੀਦਾ ਹੈ ਨਾ, ਕੋਈ ਇੱਦਾਂ ਦੀ ਪ੍ਰੋਬਲਮ ਨਾ ਆਵੇਗੀ ਕੱਲ੍ਹ ਨੂੰ, ਹਨਾ। ਤੇ ਬਾਕੀ ਜੀ ਦੂਸਰਾ ਡਾਟਾ ਜਿਹੜਾ ਹੈਗਾ ਹੈ ਜੀ, ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਇੱਕ, ਜਿਹਦਾ ਡੇਟ ਆਫ ਬਰਥ ਹੈਗਾ 1994 ਜੀ, ਜਿਹਨੇ ਬੀਐਸਸੀ ਨਰਸਿੰਗ ਕੀਤੀ ਹੋਈ ਹੈ ਤੇ ਉਹਨਾਂ ਨੂੰ ਚਾਹੀਦਾ ਹੈ ਆਸਟ੍ਰੇਲੀਆ ਦਾ ਮੁੰਡਾ ਹੋਵੇ। ਆਸਟ੍ਰੇਲੀਆ ਉਹਦੇ ਨਾਨਕੇ ਆ ਜੀ ਕੁੜੀ ਦੇ, 1994 ਦਾ। ਤੇ ਹਾਈਟ ਹੈਗੀ ਆ ਜੀ 5'6, ਕੁੜੀ ਦੀ ਹਾਈਟ ਵੀ ਬਹੁਤ ਵਧੀਆ ਹੈ ਜੀ, ਹਨਾ। ਆਸਟ੍ਰੇਲੀਆ ਦਾ ਹੀ ਮੁੰਡਾ ਪੀਆਰ ਹੋਵੇ ਜੀ। ਮੇਨ ਮੇਨ ਡਾਟੇ ਮੈਂ ਬੋਲਾਂਗੀ ਜੀ, ਜਿਨ੍ਹਾਂ ਦਾ ਜ਼ਿਆਦਾ ਜ਼ਰੂਰੀ ਹੈ, ਹਨਾ। ਬਾਕੀ ਮੈਂ ਤੁਹਾਨੂੰ ਦੱਸਤਾ ਹੈ ਕਿ 15 ਕੁੜੀਆਂ ਦੇ ਡਾਟੇ ਆਏ ਹੋਏ ਆ ਜੀ, ਕੋਈ ਝੂਠ ਨਹੀਂ ਹੈਗਾ ਗਾ। ਤੁਸੀਂ ਮੇਰੇ ਤੋਂ ਇਨਫੋਰਮੇਸ਼ਨ WhatsApp ਤੇ ਲੈ ਸਕਦੇ ਹੋ, ਠੀਕ ਹੈ ਜੀ। ਤੇ 1994 ਦਾ ਡੇਟ ਆਫ ਬਰਥ ਹੈ ਜੀ, ਬੀਐਸਸੀ ਨਰਸਿੰਗ ਕੀਤੀ ਹੋਈ ਹੈ ਕੁੜੀ ਦੇ ਕੋਲੇ 4 ਸਾਲ ਦੀ ਡਿਗਰੀ ਹੈ ਜੀ, ਪ੍ਰੋਫੈਸਰ ਲੱਗੀ ਹੋਈ ਹੈ ਜੀ ਕੁੜੀ ਇਸ ਵਕਤ ਪ੍ਰਾਈਵੇਟ। ਓਕੇ, ਇਹਨਾਂ ਨੂੰ ਚਾਹੀਦਾ ਆਸਟ੍ਰੇਲੀਆ ਹੀ, ਨਾ ਹੀ ਨਿਊਜ਼ੀਲੈਂਡ ਦਾ ਹੋਵੇ ਜੀ, ਨਾ ਕੋਈ ਕੈਨੇਡਾ ਦਾ ਹੋਵੇ, ਨਾ ਕੋਈ ਮਤਲਬ ਇੰਗਲੈਂਡ ਦਾ ਹੋਵੇ, ਸਿਰਫ ਆਸਟ੍ਰੇਲੀਆ ਦਾ ਹੀ ਮੁੰਡਾ ਹੋਵੇ। ਇਹਨਾਂ ਨੂੰ ਪੀਆਰ ਚਾਹੀਦਾ ਹੈ ਜੀ। ਮੈਰਿਜ ਇਹ ਵਧੀਆ ਕਰਨਗੇ। ਜੇ ਕੋਈ ਵੀ ਮੁੰਡੇ ਵਾਲੇ ਦੀ ਡਿਮਾਂਡ ਹੈ, ਡਿਮਾਂਡ ਵਾਲੇ ਨਾ ਕੰਟੈਕਟ ਕਰਨ ਜੀ, ਹਨਾ। ਬਾਕੀ ਤੁਹਾਨੂੰ ਪਤਾ ਕਿ ਆਪਣੇ ਬੱਚੇ ਦਾ ਤਾਂ ਸਾਰੇ ਵਧੀਆ ਹੀ ਕਰਦੇ ਹੁੰਦੇ ਆ ਜੀ। ਬਸ ਇਹ ਹੈ ਕਿ ਡਿਮਾਂਡ ਵਾਲਿਆਂ ਨੂੰ ਉਹਨਾਂ ਨੇ ਨਹੀਂ ਕਰਨਾ ਹੈਗਾ, ਮੈਨੂੰ ਉਹਨਾਂ ਨੇ ਪਹਿਲਾਂ ਹੀ ਕਿਹਾ ਸੀਗਾ। ਪਰਿਵਾਰ ਵਧੀਆ ਹੋਵੇ ਜੀ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ। 1994 ਦਾ ਡੇਟ ਆਫ ਬਰਥ ਹੈ ਜੀ ਕੁੜੀ ਦਾ। ਹਾਈਟ 5 6, 5 7 ਇੱਥੋਂ ਤੱਕ ਹੀ ਹੈ ਜੀ, ਹਨਾ। ਤੇ ਹਾਂਜੀ, ਨੈਕਸਟ ਜਿਹੜਾ ਡਾਟਾ ਹੈਗਾ ਜੀ, ਉਹ ਵੀ ਜੱਟ ਸਿੱਖ ਪਰਿਵਾਰ ਦੀ ਕੁੜੀ ਹੈ।
ਤੇ ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ, ਹਨਾ। ਤੇ ਉਹ ਹੈਗੀ ਹੈ ਜੀ, ਮਤਲਬ 1994 ਦਾ ਡੇਟ ਆਫ ਬਰਥ ਹੈ ਜੀ, ਬੀਕਾਮ ਕੀਤੀ ਹੋਈ ਹੈ ਜੀ। ਉਹਨਾਂ ਨੂੰ ਵੀ ਪੀਆਰ ਮੁੰਡਾ ਹੀ ਚਾਹੀਦਾ, ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ ਕੈਨੇਡਾ ਦਾ ਹੋਵੇ। 1994 ਉਹਦਾ ਵੀ ਡੇਟ ਆਫ ਬਰਥ ਹੈ ਜੀ, ਹਾਈਟ ਉਹਦੀ 5'4 ਹੈ ਜੀ, ਹਨਾ। ਸੋ ਇਹ ਦੋ ਕੁੜੀਆਂ ਜੱਟ ਸਿੱਖ ਪਰਿਵਾਰ ਦੀਆਂ ਹੋ ਗਈਆਂ, ਇੱਕ ਐਸਸੀ ਕਾਸਟ ਦਾ ਜਿਹੜਾ ਗਰੀਬ ਘਰ ਦੀ ਕੁੜੀ ਦਾ ਦੱਸਤਾ ਮੈਂ ਤੁਹਾਨੂੰ, ਹਨਾ। ਤੇ ਤਿੰਨ ਕੁੜੀਆਂ ਨੇ ਜੀ ਜਿਹੜੀਆਂ ਇਸੇ ਤਰ੍ਹਾਂ ਗਰੀਬ ਘਰ ਦੀਆਂ ਐਸਸੀ ਕਾਸਟ ਦੀਆਂ ਨੇ, ਤੇ ਇਹ ਹੋ ਗਈਆਂ ਜੀ, ਹਨਾ। ਬਾਕੀ ਸਾਰਿਆਂ ਦੇ biodata 'ਚ ਤੁਹਾਨੂੰ ਵੀ ਪਤਾ ਜੀ, ਵੀਡੀਓ ਬਹੁਤ ਜ਼ਿਆਦਾ ਲੰਬੀ ਚਲੀ ਜਾਂਦੀ। ਜੇ ਸਾਰਿਆਂ ਦੇ biodata ਮੈਂ ਮੈਂਸ਼ਨ ਕਰਦੀ ਹਾਂ ਤਾਂ ਫਿਰ ਤੁਹਾਨੂੰ ਆਪ ਤੁਸੀਂ ਕਹਿ ਦਿੰਦੇ ਆ ਕਿ ਮੈਡਮ, ਇੰਨੀ ਲੰਬੀ ਵੀਡੀਓ ਨਾ ਕਰਿਆ ਕਰੋ ਜੀ, ਹਨਾ। ਸੋ ਆਪਣੇ ਕੋਲੇ ਇੱਕ ਆਇਆ ਹੋਇਆ ਹੈ ਜੀ ਹੁਣ, ਖੱਤਰੀਆਂ ਦੀ ਕੁੜੀ ਹੈ ਜੀ। ਜਿਹੜੀ ਕਿ ਖੱਤਰੀਆਂ ਦੀ ਕੁੜੀ ਹੈ ਜੀ, ਉਹਦਾ ਡੇਟ ਆਫ ਬਰਥ ਹੈਗਾ ਹੈ ਜੀ 2003 ਦਾ। ਤੇ ਉਹਨਾਂ ਨੂੰ ਚਾਹੀਦਾ ਹੈ ਜੀ ਨਹੀਂ ਜੀ, ਜਿਹਨੂੰ ਅੰਮ੍ਰਿਤਸਰ ਮੁੰਡਾ ਚਾਹੀਦਾ, ਉਹਦਾ ਤਾਂ 2001 ਦਾ ਡੇਟ ਆਫ ਬਰਥ ਹੈ ਜੀ। ਤੇ ਉਹ ਕੁੜੀ ਪਲੱਸ 2 ਕੀਤੀ, ਕੰਪਿਊਟਰ ਕੋਰਸ ਕੀਤਾ ਹੋਇਆ ਹੈ ਜੀ। ਤੇ ਕੁੜੀ ਸੋਹਣੀ ਹੈ ਜੀ, ਅੱਖਾਂ ਬਿੱਲੀਆਂ ਹੈ, ਸਮਾਰਟ ਹੈ। ਉਹਨਾਂ ਨੂੰ ਚਾਹੀਦਾ ਮੁੰਡਾ ਹੋਵੇ ਸਿਰਫ ਅੰਮ੍ਰਿਤਸਰ ਤੋਂ ਹੀ, ਅੰਮ੍ਰਿਤਸਰ ਦਾ ਹੀ ਮੁੰਡਾ ਹੋਵੇ ਜੀ, ਹੋਰ ਕਿਸੇ ਏਰੀਏ ਦਾ ਨਾ। ਅੰਮ੍ਰਿਤਸਰ ਦੇ ਨੀਅਰ ਨੀਅਰ, ਜਿੱਦਾਂ ਚੰਡੀਗੜ੍ਹ ਹੋ ਜੇ, ਮੋਹਾਲੀ ਹੋ ਜੇ, ਹਨਾ, ਅੰਮ੍ਰਿਤਸਰ ਦੇ ਨੀਅਰ ਨੀਅਰ ਵਾਲਾ ਹੀ ਹੋਵੇ ਜੀ, ਜਿਹੜਾ ਕਿ ਖੱਤਰੀਆਂ ਦਾ ਮੁੰਡਾ ਹੋਵੇ। ਤੇ ਮੁੰਡਾ ਸੋਹਣਾ ਹੋਵੇ ਜੀ, ਕਿਉਂਕਿ ਕੁੜੀ ਗੁੱਗਲੋ ਮੁਗਲੋ ਜਿਹੀ ਹੈ, ਬਹੁਤ ਹੀ ਜ਼ਿਆਦਾ ਸੋਹਣੀ ਹੈ ਤੇ ਪਿਆਰੀ ਹੈ ਜੀ, ਜਿੰਨਾ ਕਹਿ ਲਓ ਓਨਾ ਹੀ ਘੱਟ ਹੈ ਜੀ, ਬਹੁਤ ਜ਼ਿਆਦਾ ਸੋਹਣੀ ਕੁੜੀ ਹੈ ਜੀ, ਹਨਾ। ਇਹਨਾਂ ਨੂੰ ਮੁੰਡਾ ਬਾਹਰ ਇਹਨਾਂ ਨੇ ਕੁੜੀ ਨੂੰ ਨਹੀਂ ਭੇਜਣਾ ਹੈਗਾ, ਇਹਨਾਂ ਨੂੰ ਮੁੰਡਾ ਇੱਧਰਲਾ ਹੀ ਚਾਹੀਦਾ ਹੈ ਜੀ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦੀ ਹਾਂ ਜੀ, ਕੱਲ੍ਹ ਮੈਂ ਬਾਹਰ ਜਾ ਰਹੀ ਹਾਂ ਕਿਤੇ, ਮੇਰਾ ਫੋਨ ਘਰ ਦੇ ਵਿੱਚ ਹੋਏਗਾ ਜੀ ਬੇਟੇ ਦੇ ਕੋਲੇ ਹੀ, ਤੇ ਸੋ ਕੱਲ੍ਹ ਹੋ ਸਕਦਾ ਕਿ ਮੈਂ ਕਾਲ ਨਾ ਅਟੈਂਡ ਕਰ ਸਕਾਂ। ਸੋ ਨੈਕਸਟ ਡਾਟਾ ਵੀ ਚਲੋ ਮੈਂ ਬੋਲ ਹੀ ਦਿੰਦੀ ਹਾਂ ਜੀ। ਇੱਕ ਹੋਰ ਖੱਤਰੀਆਂ ਦੀ ਕੁੜੀ ਹੈ ਜੀ, ਉਹਨਾਂ ਨੂੰ ਚਾਹੀਦਾ ਇੱਧਰਲਾ ਹੀ ਮੁੰਡਾ, ਉਹਨਾਂ ਨੇ ਵੀ ਕੁੜੀ ਨੂੰ ਬਾਹਰ ਨਹੀਂ ਭੇਜਣਾ ਹੈਗਾ ਗਾ। ਤੇ ਉਹ ਹੈਗੀ ਹੈ ਜੀ, ਏਰੀਆ ਉਹਨਾਂ ਦਾ ਜੀਰਾ ਹੈ ਜੀ। ਤੇ ਕੁੜੀ ਦਾ ਡੇਟ ਆਫ ਬਰਥ 2003 ਹੈ, 22 ਸਾਲ ਦੀ ਕੁੜੀ ਦੀ ਏਜ ਹੈ ਜੀ ਸਿਰਫ, ਹਨਾ। ਕੁੜੀ ਸੋਹਣੀ ਬਹੁਤ ਹੈ ਜੀ, ਸਮਾਰਟ ਹੈ ਤੇ ਮੁੰਡਾ ਵਧੀਆ ਇਨਕਮ ਲੈਂਦਾ ਹੋਵੇ ਜੀ, ਹਨਾ, ਵਧੀਆ ਸੈਲਰੀ ਹੋਵੇ ਮੁੰਡੇ ਦੀ, ਬਹੁਤ ਵਧੀਆ ਫੈਮਿਲੀ ਤੋਂ ਹੋਵੇ ਜੀ, ਹਨਾ, ਵੈਲ ਸੈਟਲ ਹੋਵੇ ਮੁੰਡਾ, ਆਪਣਾ ਬਿਜ਼ਨਸ ਹੋਵੇ ਜੀ, ਹਨਾ। ਜੇ ਜੌਬ ਵੀ ਕਰਦਾ, ਕੋਈ ਪ੍ਰਾਈਵੇਟ ਜੌਬ ਵਾਲਾ ਹੋਵੇ। ਤੇ ਜੇ ਖੱਤਰੀਆਂ ਦੇ ਵਿੱਚ ਬਹੁਤ ਘਰ ਇੱਦਾਂ ਦੇ ਹੁੰਦੇ ਜਿਹੜੇ ਪੈਲੀਆਂ ਵਾਲੇ ਹੁੰਦੇ ਆ, ਹਨਾ, ਤਾਂ ਜੇ ਪੈਲੀ ਹੋਵੇ ਕਿੱਲਾ 2 ਕਿੱਲਾ ਤਾਂ ਵੀ ਚੱਲ ਜਾਏਗਾ ਜੀ, ਹਨਾ। ਸੋ ਇਹ ਵੀ ਡਾਟਾ ਹੈਗਾ ਹੈ ਜੀ। ਇੱਕ ਹੋਰ ਖੱਤਰੀਆਂ ਦੀ ਕੁੜੀ, 1995 ਦਾ ਡੇਟ ਆਫ ਬਰਥ ਹੈ ਜੀ, GNM ਕੀਤੀ ਹੋਈ ਹੈ ਜੀ ਉਹਨੇ ਨਰਸਿੰਗ ਦੇ ਵਿੱਚ, 3 ਸਾਲ ਦੀ ਡਿਗਰੀ ਹੈਗੀ ਆ ਕੁੜੀ ਕੋਲੇ ਤੇ ਉਹ ਵੀ ਕੁੜੀ ਬਹੁਤ ਸਮਾਰਟ ਹੈ ਜੀ। ਤੇ ਉਹਨਾਂ ਨੂੰ ਚਾਹੀਦਾ ਹੈ ਜੀ ਪੀਆਰ ਮੁੰਡਾ ਹੋਵੇ, ਉਹ ਜੱਟ ਸਿੱਖ ਪਰਿਵਾਰ ਦੇ ਵੀ ਕਰ ਦੇਣਗੇ, ਚਾਹੇ 2 ਜਾਂ 2.5 ਕਿੱਲੇ ਪੈਲੀ ਦੇ ਵਿੱਚ ਜੱਟ ਸਿੱਖ ਪਰਿਵਾਰ ਹੋਵੇ ਜੀ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਜ਼ਿਆਦਾ ਟਾਈਮ ਨਹੀਂ ਆਪਾਂ ਵੇਸਟ ਕਰਦੇਗੇ। ਬਾਕੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ 15 ਕੁੜੀਆਂ ਦੇ ਡਾਟੇ ਆਏ ਹੋਏ ਆ ਜੀ। ਜਿੰਨਾ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ, ਉਨਾ ਹੀ ਆਪਾਂ ਇੱਕ ਦੂਸਰੇ ਦੇ ਨਾਲ ਵੱਧ ਤੋਂ ਵੱਧ ਗੱਲਬਾਤ ਕਰਾਂਗੇ ਜੀ। ਸੋ ਚਲੋ, ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇਗੇ, ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ ਜੀ।